ਸਾਢੇ ਬਾਰਾਂ ਸੇਰ ਦਾ ਖੰਡਾ ਸੱਤ ਸਾਲ ਦੀ ਉਮਰ ਵਿੱਚ Guru ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਪਹੂ ਵਿੰਡ, ਪਹੂ ਵਿੰਡ ਨਾਂ ਦਾ ਪਿੰਡ ਅੰਮ੍ਰਿਤਸਰ ਇੱਥੋਂ ਨੇੜੇ ਪੈਂਦਾ Guru ਕੀ ਸੰਗਤ ਮਾਝੇ ਦੀ ਧਰਤੀ ਤੇ ਬਾਬਾ ਭਗਤਾ ਜੀ ਜੋ ਬਾਅਦ ਚ ਜਾ ਕੇ ਭਗਤ Singh ਬਣੇ, ਮਾਤਾ ਜਿਊਣੀ ਜੀ ਜੋ ਅੰਮ੍ਰਿਤ ਛਕ ਕੇ ਬਾਅਦ ਚ ਜੀਵਨ ਕੌਰ ਬਣੇ, ਇਹਨਾਂ ਦੇ ਗ੍ਰਹਿ ਵਿਖੇ ਬਾਬਾ ਦੀਪ ਸਿੰਘ ਜੀ ਨੇ ਜਨਮ ਲਿਆ। ਇਕਲੌਤੇ ਆਪਣੀ ਮਾਤਾ ਦੇ ਮਾਤਾ ਪਿਤਾ ਦੇ ਪੁੱਤਰ ਬਾਬਾ ਦੀਪ Singh. ਮਾਫ ਕਰਨਾ, ਕਈ ਵਾਰੀ ਮਾਤਾ ਜੀ ਨੇ ਪਿਤਾ ਜੀ ਨੇ ਗੱਲਾਂ ਕਰਨੀਆਂ ਕਿ ਦੁਨੀਆ Guru ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਜਾਂਦੀ, ਅੰਮ੍ਰਿਤ ਛਕ ਕੇ ਆਉਂਦੀ, ਲੋਕ ਆਪਣਾ ਜਨਮ ਸਫਲਾ ਕਰਦੇ, ਆਪਸ ਵਿੱਚ ਗੱਲਾਂ ਕਰਦੇ, ਕੋਈ ਸਬੱਬ ਬਣੇ, ਕੋਈ ਸਮਾਂ ਬਣੇ, ਆਪਾਂ ਵੀ Guru Sahib ਦੇ ਚਰਨਾਂ 'ਚ ਚੱਲੀਏ। ਦੀਪਾ ਜਾਨੀ ਜੋ ਬਾਅਦ 'ਚ ਬਾਬਾ ਦੀਪ Singh ਹੋਇਆ, ਦੀਪਾ ਆਪਣੀ ਮਾਂ ਨੂੰ ਕਹਿੰਦਾ, ਆਪਣੇ ਪਿਤਾ ਨੂੰ ਕਹਿੰਦਾ, ਮਾਤਾ ਜੀ ਪਿਤਾ ਜੀ ਆਪਾਂ ਕਦੋਂ ਆਨੰਦਪੁਰ ਜਾਣਾ, ਆਪਾਂ ਕਦੋਂ Guru ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਜਾਣਾ। ਸੱਤ ਸਾਲ ਦੇ ਹੋ ਗਏ, ਮਨ ਵਿੱਚ ਚਾਅ ਸੀ ਚਾਅ, ਤੂੰ ਝੁੱਟ ਸੱਜਣ ਮੈਂਡਿਆ ਦੇਈ ਸਿਸ ਉਤਾਰ, ਨੈਣ ਮਹੰਜੇ ਤਰਸ ਤੇ ਕਦ ਪੱਸੀ ਦੀਦਾਰ। ਸੱਤ ਸਾਲ ਦੀ ਉਮਰ ਵਿੱਚ ਆਪਣੇ ਮਾਤਾ ਪਿਤਾ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜੇ ਸਿੰਘੋ, ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜੇ। ਉਹ ਜਿੱਦ ਕੀਤੀ, ਮੈਂ ਅੰਮ੍ਰਿਤ ਛਕੇ ਬਿਨਾਂ ਵਾਪਸ ਘਰ ਨਹੀਂ ਜਾਣਾ। ਸੱਤ ਸਾਲ ਦੀ ਉਮਰ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਪਵਿੱਤਰ ਹੱਥਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਤੇ ਮਾਤਾ ਪਿਤਾ ਜੀ ਜਦੋਂ ਵਾਪਸ ਮੁੜਨਾ ਸੀ ਮਹੀਨੇ ਕੁ ਦੇ ਬਾਅਦ, ਤੇ ਬਾਬਾ ਦੀਪ ਸਿੰਘ ਜੀ ਪਹਿਲਾ ਨਾਂ ਦੀ ਜੋ ਅੰਮ੍ਰਿਤ ਛਕ ਕੇ ਦੀਪ Singh ਬਣੇ, ਆਖਿਆ ਮਾਤਾ ਜੀ ਪਿਤਾ ਜੀ ਮੈਂ ਅਜੇ ਨਹੀਂ ਜਾਣਾ, ਪਰ Khalsa ਜੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ gurbani ਪੜ੍ਹੀ। Khalsa ਜੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ ਇੱਥੇ ਸ਼ਸਤਰ ਵਿਦਿਆ Sikhi. ਲਰੇ ਦੀਨ ਕੇ ਹੇਤ ਸੋਈ ਸੂਰਾ ਸੋਈ ਸੂਰਾ, ਲਰੇ ਦੀਨ ਕੇ ਹੇਤ ਸੋਈ ਸੂਰਾ ਜੀ ਸੋਈ ਸੂਰਾ। ਲਰੇ ਦੀਨ ਕੇ ਹੇਤ ਸੋਈ ਸੂਰਾ ਸੋਈ ਸੂਰਾ, ਲਰੇ ਦੀਨ ਕੇ ਹੇਤ ਸੋਈ ਸੂਰਾ ਜੀ ਸੋਈ ਸੂਰਾ।
ਸੋਈ ਸੂਰਾ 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 ਸੋਈ ਸੂਰਾ। ਲਰ ਦੀਨ ਕੇ ਹੇਤ ਸੋਈ ਸੂਰਾ ਸੋਈ ਸੂਰਾ। ਲਰ ਦੀਨ ਕੇ ਹੇਤ ਸੋਈ ਸੂਰਾ ਸੋਈ ਸੂਰਾ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। Khalsa ਜੀ ਜੇ ਕੋ ਕਰੇ ਚਿਤ ਲਾਏ ਜੀ, ਕਰ ਚਿਤ ਲਾਏ ਜੀ, ਜੇ ਕੋਈ ਕਰੇ ਚਿਤ ਲਾਏ। ਸਤਿਗੁਰ ਕੀ seva ਸਫਲ ਹੈ, ਸਤਿਗੁਰ ਕੀ seva ਸਫਲ ਹੈ, ਸਤਿਗੁਰ ਕੀ seva, ਸਤਿਗੁਰ ਕੀ seva ਸਫਲ ਹੈ, ਸਤਿਗੁਰ ਕੀ seva ਸਫਲ ਹੈ। ਸਤਿਗੁਰ ਕੀ seva ਸਫਲ ਹੈ, ਸਤਿਗੁਰ ਕੀ seva ਸਫਲ ਹੈ।
ਇੱਕ ਕਰ ਚਿਤ ਲਾਏ, ਕਰ ਚਿਤ ਲਾਏ ਜੀ, ਇੱਕ ਕਰ ਚਿਤ ਲਾਏ। ਸਤਿਗੁਰ ਕੀ seva ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ ਬਾਬਾ ਦੀਪ ਸਿੰਘ ਦਾ ਬਚਪਨ ਗੁਜ਼ਰਿਆ। ਕਦੇ ਕਦੇ ਪਾਤਸ਼ਾਹ ਆਪਣੀ ਮੌਜ ਵਿੱਚ ਆਏ, ਕਲਗੀਧਰ ਪਾਤਸ਼ਾਹ ਦੀਪ ਸਿੰਘ ਨੂੰ ਪੁੱਛਿਆ ਕਰਦੇ ਸਨ, ਮਾਫ ਕਰਨਾ ਦੀਪ ਸਿੰਘ, ਕੁਝ ਮੰਗ ਲਾ, ਤੇਰੀ ਸੇਵਾ ਤੇ ਬੜੇ ਖੁਸ਼ ਹਾਂ। ਦੀਪ ਸਿੰਘ ਜਦੋਂ ਵੀ ਕਿਤੇ ਮੌਜ ਵਿੱਚ ਆਉਂਦੇ, ਮਾਫ ਕਰਨਾ ਪਾਤਸ਼ਾਹ ਜਦੋਂ ਵੀ ਕਿਤੇ ਮੌਜ ਵਿੱਚ ਆ ਕੇ ਬਚਨ ਕਰਦੇ ਤਾਂ ਦੀਪ ਸਿੰਘ ਜੀ ਦੋਵੇਂ ਹੱਥ ਜੋੜ ਕੇ ਇੱਕੋ ਬੇਨਤੀ ਕਰਿਆ ਕਰਦੇ ਸਨ, ਮਹਾਰਾਜ ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ, ਸਤਿਗੁਰੂ ਬਾਜਾਂ ਵਾਲਿਆ, ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ, ਸਤਿਗੁਰੂ ਬਾਜਾਂ ਵਾਲਿਆ, ਓ ਮੇਰਾ ਜਨਮ ਲੇਖੇ ਦੇ ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ, ਲੇਖੇ ਦੇ ਵਿੱਚ ਲਾ ਲੈ, ਸਤਿਗੁਰੂ ਬਾਜਾਂ ਵਾਲਿਆ, ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ, ਸਤਿਗੁਰੂ ਬਾਜਾਂ ਵਾਲਿਆ, ਮੇਰਾ ਜਨਮ।
ਬਹੁਤ ਜਨਮ ਬਿਛਰੇ ਮਾਤੋ ਜਨਮ ਤੁਮਾਰੇ, ਕਿਆ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ। ਦੋਵੇਂ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੀ, ਗਰੀਬ ਨਵਾਜ ਇਸ ਇਸ ਨਾਚੀਜ਼ ਦੇ ਜੀਵਨ ਨੂੰ ਆਪਣੇ ਚਰਨਾਂ ਵਿੱਚ ਲਾ ਲਓ। ਕੁਝ ਸਮਾਂ ਜਵਾਨੀ ਉਮਰ ਵੱਲ ਵਧੇ, ਕਈ ਸਾਲ ਬੀਤ ਗਏ। ਦੀਪ ਦੇ ਮਾਤਾ ਜੀ ਦੀਪ ਕਹਿ ਕੇ ਬੁਲਾਇਆ ਕਰਦੇ ਸਨ ਬਾਬਾ ਦੀਪ ਸਿੰਘ ਨੂੰ। ਦੀਪ ਬਾਬਾ ਖਿਤਾਬ ਤਾਂ ਆਪ ਨੂੰ ਉਦੋਂ ਪ੍ਰਾਪਤ ਹੋਇਆ ਜਦੋਂ Khalsa ਦੀ Guru Granth Sahib ਦੇ ਚਾਰ ਸਰੂਪ ਦਮਦਮਾ Sahib ਦੀ ਧਰਤੀ ਤੇ ਜੰਗਲ ਤੇ ਜੰਗਲੀ ਕੱਚੇ ਬੇਰ ਖਾ ਖਾ ਕੇ, Khalsa ਦੀ ਜੰਗਲ ਦੇ ਸੁੱਕੇ ਬੇਰ ਖਾ ਖਾ ਕੇ ਜਦੋਂ Guru ਕੇ ਸੰਗਤ ਚਾਰ Guru Granth Sahib ਦੇ ਸਰੂਪ ਲਿਖੇ, Guru Granth Sahib ਦੇ ਸ਼ੁਰੂ ਵਿੱਚ ਲਿਖਿਆ ਦਮਦਮੀ ਜਾਂ ਦਮਦਮਾ Sahib ਵਾਲੀ ਬੀੜ, ਜਿੱਥੇ Guru ਗੋਬਿੰਦ Singh ਮਹਾਰਾਜ ਨੇ ਤਖਤ ਤਾਜਾਂ ਦੇ ਮਾਲਕ, ਫੌਜਾਂ ਦੇ ਜਰਨੈਲ ਕਲਗੀਧਰ ਪਾਤਸ਼ਾਹ ਜੀ ਨੇ ਕਿਤੇ ਪੌਂਟੇ ਭੰਗਾਣੀ ਦੇ ਜੰਗ ਲੜੇ, ਕਿਤੇ ਅਨੰਦਪੁਰ Sahib ਦੇ ਜੰਗ, ਕਿਤੇ ਚਮਕੌਰ ਦੀ ਗੜ੍ਹੀ ਦੇ ਜੰਗ, ਕਿਤੇ ਮੁਕਤਸਰ ਦੇ ਜੰਗ ਲੜਨ ਤੋਂ ਬਾਅਦ ਕਲਗੀਧਰ ਪਾਤਸ਼ਾਹ ਜਦੋਂ ਦਮਦਮਾ Sahib ਦੀ ਧਰਤੀ ਤੇ ਪੁੱਜੇ, ਮੰਡੀ ਸਾਬੋ ਕੀ Guru ਕੀ ਸੰਗਤ ਇਸ ਧਰਤੀ ਤੇ ਹਜ਼ੂਰ ਜਦੋਂ Guru ਕੀ ਸੰਗਤ ਸਾਬੋ ਕੀ ਤਲਵੰਡੀ ਮਾਫ ਕਰਨਾ ਪੁੱਜੇ, ਬੜੇ ਲੰਬੇ ਚਰੋਕੇ ਤੋਂ ਬਾਅਦ ਇਸ ਧਰਤੀ ਤੇ Guru Sahib ਨੇ ਆਪਣਾ ਕਮਰ ਕੱਸਾ ਖੋਲ ਕੇ ਦਮ ਲਿਆ ਸੀ, ਜਿਸ ਕਰਕੇ ਇਸ ਪਵਿੱਤਰ ਧਰਤੀ ਦਾ ਨਾਮ ਦਮਦਮਾ Sahib ਕਰਕੇ Guru ਕੀ ਸੰਗਤ ਪ੍ਰਚਲਿਤ ਹੋ ਗਿਆ। ਇਸੇ ਧਰਤੀ ਤੇ ਬਾਬਾ ਦੀਪ ਸਿੰਘ ਮਹਾਰਾਜ ਨੇ Guru Granth Sahib ਦੇ ਚਾਰ ਸਰੂਪ ਲਿਖੇ, Guru ਕੀ ਸੰਗਤ ਚਾਰਾਂ ਤਖਤਾਂ ਤੇ। ਅੱਜ ਉਹ Guru Granth Sahib ਦੀ ਦੇ ਪਾਵਨ ਪਵਿੱਤਰ ਸਰੂਪ ਨੇ ਇਹ ਬਾਬਾ ਦੀਪ ਸਿੰਘ ਮਹਾਰਾਜ ਦੇ ਹੱਥ ਲਿਖਤ ਉਹ ਉਹ ਉਹਨਾਂ ਬੀੜਾਂ ਦੇ ਉਸ ਬੀੜ ਦਾ Guru ਕਿਸ ਉਤਾਰਾ, ਜਿਹੜੀ ਬੀੜ Guru Granth Sahib ਮਹਾਰਾਜ ਦੀ ਕਲਗੀਧਰ ਪਾਤਸ਼ਾਹ ਜੀ ਨੇ Guru ਕੀ ਸੰਗਤ ਨੌ ਮਹੀਨੇ ਗਿਆਰਾਂ ਦਿਨਾਂ ਤੇ ਕੁਝ ਸਮੇਂ ਦੇ ਵਿੱਚ Guru ਕੀ ਸੰਗਤ ਚੌਂਕੜਾ ਮਾਰ ਕੇ ਇੱਕ ਟੱਕ Guru ਕੀ ਸੰਗਤ ਸਮਾਧੀ ਅਵਸਥਾ 'ਚ ਬੈਠ ਕੇ ਲਿਖਵਾਈ ਸੀ। ਇਸ ਕਰਕੇ ਬੇਅੰਤ ਗੁਰਮਤਿ ਦਾ ਪ੍ਰਚਾਰ ਕੀਤਾ ਉਸ ਇਲਾਕੇ 'ਚ। ਮਹਾਨ ਵਿਦਵਾਨ, ਮਿੱਠ ਬੋਲੜੇ, ਤਲਵਾਰ ਦੇ ਧਨੀ, ਸੂਰਮੇ ਯੋਧੇ ਬਾਬਾ ਦੀਪ ਸਿੰਘ ਜੀ ਨੂੰ ਦੁਨੀਆ ਬਾਬਾ ਕਹਿਣ ਲੱਗ ਗਈ ਸੀ। ਬਾਬਾ ਜਿੱਥੋਂ ਨਾ ਬਣਿਆ ਬਾਬਾ ਦੀਪ ਸਿੰਘ, ਸਢੌਰੇ ਦੀ ਜੰਗ, Khalsa ਦੀ ਸਰਹੰਦ ਦੀ ਇੱਟ ਨਾ ਇੱਟ ਖੜਕਾਉਣੀ, ਸਮਾਣੇ ਦੇ ਜਲਾਦ ਸਨ ਜਿਨ੍ਹਾਂ ਨੇ Guru ਕੀ ਸੰਗਤ, ਉਹ ਸਮਾਣੇ ਦੇ ਜਲਾਦ Guru ਕੀ ਸੰਗਤ ਜਿਨ੍ਹਾਂ ਨੂੰ ਛੋਟੇ ਸਾਹਿਬਜ਼ਾਦੇ ਨੂੰ Guru ਕੀ ਸੰਗਤ ਸ਼ਹੀਦ ਕੀਤਾ ਸੀ। ਸਮਾਣਾ ਸਮਾਣੇ ਦੇ ਨਾਲ ਲੱਗਦਾ ਸ਼ਾਹਬਾਦ ਮਾਰਕੰਡਾ, Guru ਕੀ ਸੰਗਤ ਸਿਢੌਰਾ, ਛੱਤ ਬਨੂੜ, ਇਹੋ ਜਿਹੀ ਲੜਾਈਆਂ ਦੇ ਵਿੱਚ ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਵੱਲ ਬੰਦਾ ਆਇਆ ਹੜ੍ਹ ਦੇ ਪਾਣੀ ਵਾਂਗੂ, ਬੜੀਆਂ ਬੜੀਆਂ ਸ਼ਕਤੀਆਂ ਦੇ ਕੇ ਭੇਜਿਆ ਸੀ। ਬੰਦਿਆ ਯਾਰਵਾਂ Guru ਨਾ ਕਹਾਈ, ਕਹਿ ਦੇ waheguru. ਉਹ ਬੰਦਿਆ ਕਲਗੀ ਲਾ ਕੇ ਨਾ ਬਈ ਓਏ ਬੰਦਿਆ, ਤੇਰੀ ਪਹਿਲੀ ਜ਼ਿੰਦਗੀ, ਤੇਰਾ ਪਹਿਲਾ ਜੀਵਨ ਜੋਗੀਆਂ ਸੰਨਿਆਸੀਆਂ ਉਦਾਸੀਆਂ ਵਾਲਾ ਰਿਹਾ। ਉਹ ਬੰਦਿਆ ਤੂੰ ਸ਼ਾਦੀ ਨਾ ਕਰਵਾਈ, ਉਹ ਬੰਦਿਆ ਪੰਥ ਦਾ ਸੇਵਾਦਾਰ ਬਣ ਕੇ ਰਹੀਂ, ਬੰਦਿਆ ਅਸੀਂ ਤੇਰੇ ਅੰਗ ਸੰਗ ਰਹਾਂਗੇ। Khalsa ਜੀ ਚਾਰਾਂ ਜੰਗਾਂ ਦੇ ਵਿੱਚ, ਇਹਨਾਂ ਸਾਰੇ ਜੰਗਾਂ ਦੇ ਵਿੱਚ, ਜੰਗਾਂ ਯੁੱਧਾਂ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਦਮਦਮਾ Sahib ਦੀ ਧਰਤੀ ਤੋਂ ਹੀਰਾ ਕੱਤਦੇ ਬਾਬਾ ਬੰਦਾ ਸਿੰਘ ਦੇ ਜਥੇ ਦੇ ਸਿੰਘਾਂ ਦੇ ਨਾਲ Guru ਕੀ ਸੰਗਤ ਮਿਲੇ ਸਨ। ਮਾਫ ਕਰਨ, ਬਾਬਾ ਦੀਪ ਸਿੰਘ ਹਰ ਜੰਗ ਦੇ ਵਿੱਚ ਸਭ ਤੋਂ ਵੱਡੀ ਖੂਬਸੂਰਤੀ ਸੀ, ਸਭ ਤੋਂ ਅੱਗੇ ਹੋ ਕੇ ਲੜੇ ਨੇ। ਬਾਬਾ ਦੀਪ ਸਿੰਘ Guru ਕੀ ਸੰਗਤ ਕਿਹੋ ਜਿਹਾ ਚਰਨ, ਪਰ ਬੇਟੀ ਕੋ ਬੇਟੀ ਜਾਣਾ। ਇਹੋ ਜਿਹੇ Sikh ਸਨ Guru ਗੋਬਿੰਦ ਸਿੰਘ ਮਹਾਰਾਜ ਦੇ, ਇਹੋ ਜਿਹੇ Sikh ਸਨ ਕਲਗੀਧਰ ਪਾਤਸ਼ਾਹ ਜੀ ਦੇ। ਮਾਫ ਕਰਨਾ ਸਿੰਘੋ, ਕੈਸਾ ਜ਼ਮਾਨਾ ਆ ਗਿਆ। ਕਦੇ Sikh ਵੀ ਸ਼ਰਾਬਾਂ ਪੀਂਦੇ ਸਨ, ਕਦੇ Sikh ਵੀ ਕੇਸ ਕਤਲ ਕਰਵਾਉਂਦੇ ਸਨ। ਭਾਈ ਤਾਰੂ Singh ਤਾਂ ਅਰਦਾਸ ਕਰਦਾ, ਮੇਰਾ ਜੀਵਨ ਤੁਰ ਜਾਏ, I have no need of my life, ਮੈਨੂੰ ਆਪਣੀ ਜ਼ਿੰਦਗੀ ਦੀ ਲੋੜ ਨਹੀਂ, ਮੈਨੂੰ ਲੋੜ ਹੈ ਕਲਗੀਆਂ ਵਾਲਿਆ ਤੇਰੀ Sikhi ਦੀ ਲੋੜ ਆ। ਰੋਜ਼ Sikh ਪੜ੍ਹਦੇ ਆ, ਸੱਚੇ ਪਾਤਸ਼ਾਹ ਮੇਰੀ ਸਵਾਸਾਂ ਕੇਸਾਂ ਸਵਾਸਾਂ ਸੰਗ ਨਿਭ ਜਾਏ। ਅਰਦਾਸ ਕਰਦਾ ਭਾਈ ਤਾਰੂ Singh, ਖੋਪਰ ਲਹਿੰਦਾ, ਸੀਸ ਦੇ ਕੇਸ ਨਹੀਂ ਲਹਿੰਦੇ। ਮਾਫ ਕਰਨਾ ਸਿੰਘੋ, ਇਹੋ ਜਿਹੇ Sikh ਹੁੰਦੇ ਸਨ ਕਲਗੀਧਰ ਪਾਤਸ਼ਾਹ ਜੀ ਦੇ। ਸਤਾਰਵੀਂ ਸਦੀ ਤੋਂ ਲੈ ਕੇ Khalsa ਦੀ ਕਰੀਬ ਕਰੀਬ ਸਤਾਰਾਂ ਸੌ ਪਚਵੰਜਾ ਸੱਠ ਦੇ ਨੇੜੇ ਤੱਕ Khalsa ਦੀ Sikh ਇਤਿਹਾਸ ਦੇ ਅੰਦਰ ਲੋਕੋ ਇੱਕ ਐਸਾ ਸਮਾਂ ਵੀ ਆਇਆ ਸੀ, ਲੁਧਿਆਣੇ ਦੀ ਧਰਤੀ ਰਾੜਾ Sahib ਦੇ ਨੇੜੇ ਕੁੱਪ ਪਿੰਡ ਪੈਂਦਾ, Khalsa ਦੀ ਅਹਿਮਦ ਸ਼ਾਹ ਅਬਦਾਲੀ ਦੇ ਰਾਜ ਸਮੇਂ ਪੰਜਾਹ ਹਜ਼ਾਰ Sikh ਬੱਚਾ ਬੱਚੀ ਦਾ Khalsa ਦੀ ਇੱਕ ਦਿਨ ਦੇ ਵਿੱਚ ਕਤਲ ਕੀਤਾ ਗਿਆ। ਬਾਬਾ ਜੱਸਾ ਸਿੰਘ ਰਾਮਗੜੀਆ, Guru ਕੀ ਸੰਗਤ ਰੱਤ ਪੀਣੀ ਦੁਸ਼ਮਣ ਦੀ ਤੇਰੀ ਤੇਗ ਰਣਾਂ ਵਿੱਚ ਚੱਲੀ। Khalsa ਜੀ ਵੀਰਾ ਜਿਹਲਮ ਦੇ ਕੰਢੇ ਤੇ ਤੂੰ ਮਚਾਈ ਤਰਥੱਲੀ। ਭਾਰਤ ਦੀ ਸੋਲਾਂ ਹਜ਼ਾਰ ਨੌਜਵਾਨ ਧੀ ਭੈਣ ਨੂੰ ਇਸ ਮਲੇਸ਼ ਅਹਿਮਦ ਸ਼ਾਹ ਅਬਦਾਲੀ ਦੇ ਹੱਥੋਂ ਛਡਾਉਣਾ ਤੇ ਉਹਨਾਂ ਨੂੰ ਇਹਨਾਂ ਦੇ ਘਰਾਂ ਤੱਕ ਪਹੁੰਚਾਉਣਾ, ਇਹ ਖਾਲਸੇ ਦਾ ਕੰਮ ਸੀ। Khalsa ਜੀ ਇਤਿਹਾਸ ਦੱਸਦਾ ਕਿ ਬਾਬਾ ਦੀਪ ਸਿੰਘ ਕਹਿੰਦੇ ਸੱਚੋਂ ਉਰੇ ਸਭ ਕੋ, ਦੁਨੀਆ ਦੀ ਹਰ ਚੀਜ਼ ਪਾਤਸ਼ਾਹ ਕਹਿੰਦੇ ਬਾਣੀ ਸੱਚ ਤੋਂ ਉਰੇ ਰਹਿ ਜਾਂਦੀ। ਕਹਿ ਦਿਓ waheguru, ਇੱਕ ਵਾਰੀ ਫਿਰ ਕਹਿ ਦਿਓ waheguru. ਦੁਨੀਆ ਦੀ ਹਰ ਚੀਜ਼ ਸੱਚ ਤੋਂ ਉਰੇ ਰਹਿ ਜਾਂਦੀ, ਪਰ ਸੱਚ ਤੋਂ ਪਰੇ ਵੀ ਕੁਝ ਹੈ, ਸੱਚ ਤੋਂ ਪਰੇ ਵੀ ਹੈ ਕੁਝ, ਸੱਚ ਤੋਂ ਉੱਤੇ ਵੀ ਹੈ ਕੁਝ। ਸੱਚੋ ਉਰੇ ਸਭ ਕੋ, ਪੜੋ ਸੱਚੋ ਉਰੇ।
ਸੱਚੋ ਉਰੇ, ਸਾਡੇ ਹਰਿਆਣੇ ਦੀ ਬੋਲੀ ਹੈ ਵੀ ਉਰੇ ਉਰੇ ਆ ਬਈ, ਉਰੇ ਆ ਵੀ ਉਰੇ ਆ, ਪਰਾਂ ਨਾ ਜਾ, ਉਰੇ। ਪਾਤਸ਼ਾਹ ਕਹਿੰਦੇ ਨੇ ਸੱਚ ਤੂੰ ਉਰੇ ਸਭ ਕੁਝ, ਸੱਚੋ ਉਰੇ ਪੜੋ ਕੁਝ ਲੈਣ ਵਾਸਤੇ ਆਏ ਹੋ। ਸੱਚੋ ਉਰੇ ਸਭ ਕੋ, ਸੱਚੋ ਉਰੇ ਉੱਪਰ ਸੱਚ ਆਚਾਰ, ਸੱਚ ਤੂੰ ਉੱਤੇ ਆਚਰਨ, ਸੱਚ ਤੂੰ ਉੱਤੇ ਕਰੈਕਟਰ। ਇਹੋ ਜਿਹੇ ਕਰੈਕਟਰ ਸਨ Guru ਦੇ ਸਿੱਖਾਂ ਦੇ। ਇੱਥੇ ਐਵੇਂ ਨਹੀਂ ਬਿਨਾਂ ਸਿਰ ਤੋਂ ਲੜੇ। ਆਹਾ ਹਾ, ਇਤਿਹਾਸ ਦੱਸਦਾ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਇੰਨੀ ਖੂਬਸੂਰਤ ਸੀ। ਇੱਕ ਸਮੇਂ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਨੂੰ ਵਿਆਹ ਕੇ ਰਾਜਪੂਤ ਇਹਦਾ ਡੋਲਾ ਲਿਜਾ ਰਹੇ ਨੇ। ਉਹਨਾਂ ਸਮਿਆਂ 'ਚ ਜੰਗਲਾਤ ਬਹੁਤੇ ਹੁੰਦੇ। ਜਦੋਂ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦਾ ਡੋਲਾ ਰਾਜਪੂਤ ਵਿਆਹ ਕੇ ਲਿਜਾ ਰਹੇ ਨੇ, ਕਹਿੰਦੇ ਨੇ ਇੰਨੀ ਖੂਬਸੂਰਤ ਲੜਕੀ ਭੈਣ, ਬੱਲੇ ਬੱਲੇ, ਜਿਹਦਾ ਇਹਦੇ ਵੱਲ ਤੱਕਦਾ ਉਹਦਾ ਮਨ ਕਾਬੂ ਤੋਂ ਬਾਹਰ ਹੋ ਜਾਂਦਾ ਸੀ, ਕੰਟਰੋਲ 'ਚ ਨਹੀਂ ਸੀ ਰਹਿੰਦਾ। ਮਨ ਅਸਾਧ ਸਾਧੈ ਜਨ ਕੋਈ, ਮਾਫ ਕਰਨਾ ਸਾਧੈ ਜਨ ਕੋਏ। ਕਹਿੰਦੇ ਨੇ ਮਨ ਕਾਬੂ 'ਚ ਨਹੀਂ ਸੀ ਰਹਿੰਦਾ। ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦਾ ਡੋਲਾ ਕੁਝ ਰਾਜਪੂਤ ਰਾਜੇ ਵਿਆਹ ਕੇ ਲਿਜਾ ਰਹੇ ਨੇ। ਜੰਗਲਾਤ ਬਹੁਤ ਹੁੰਦੇ, ਰਸਤੇ ਦੇ ਵਿੱਚ ਘੋਰ ਸੰਘਣੇ ਜੰਗਲ ਦੇ ਵਿੱਚ ਕੁਝ ਦੁਸ਼ਟ ਪਠਾਣਾ ਨੇ Guru ਕੀ ਸੰਗਤ ਰਾਜਪੂਤਾਂ ਪਾਸੋਂ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦਾ ਡੋਲਾ ਖੋਹ ਲਿਆ ਤੇ ਮਾਰ ਕੁੱਟ ਕੇ ਭਜਾ ਦਿੱਤਾ। ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦਾ ਡੋਲਾ ਇਹ ਦੁਸ਼ਟ ਮਲੇਸ਼ ਲੈ ਕੇ ਤੁਰੇ ਜਾਂਦੇ ਨੇ। ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦੋ ਹੱਥੜੇ ਮਾਰ ਮਾਰ ਕੇ ਹੱਥ ਦੇ ਗਹਿਣੇ, ਗਲੇ ਦੇ ਗਹਿਣੇ, ਗਲੇ ਦੇ ਹਾਰ ਸ਼ਿੰਗਾਰ ਤੋੜ ਤੋੜ ਕੇ ਸੱਟੀ ਜਾਂਦੀ, ਸਿਰ ਦੇ ਕੇਸ ਬਾਬਰੀਆਂ ਪੱਟੀ ਜਾਂਦੀ, ਉੱਚੀ ਉੱਚੀ ਕੁਰਲਾਉਂਦੀ ਜਾ ਰਹੀ ਆ, ਰੋਂਦੀ ਜਾ ਰਹੀ ਆ। Khalsa ਸੋ ਜੋ ਨਿਰਧਨ ਕੋ ਪਾਲੇ, Khalsa ਸੋ ਜੋ ਦੁਸ਼ਟ ਕੋ ਗਾਲੇ। ਇਸ ਜੰਗਲ ਦੇ ਵਿੱਚੋਂ ਦੀ ਗੁਜ਼ਰਾਂ ਨੇ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ, ਸਤਾਸੀ ਵਰ੍ਹੇ ਦੀ ਉਮਰ ਸੀ Khalsa ਦੀ। ਜਰਾ ਧਿਆਨ ਦੇਣਾ ਪਵੇਗਾ। Singh ਆਹ ਕੰਨਾਂ ਦੇ ਵਿੱਚ ਇਸ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦੇ ਰੋਣ ਤੇ ਕੁਰਲਾਉਣ ਦੀ ਆਵਾਜ਼ ਪਈ। ਪੁੱਛਿਆ ਸੀ ਜਥੇ ਦੇ ਸਿੰਘਾਂ ਨੂੰ, ਸਿੰਘੋ ਜੰਗਲ ਬੜਾ ਸੰਘਣਾ, ਜੰਗਲ ਬੜਾ ਭਿਆਨਕ ਹੈ, ਸੁਣੋ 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 ਸੁਣੋ, ਇਹ ਕਿਸ ਅਬਲਾ ਦੀ ਆਵਾਜ਼ ਹੈ? ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਆਹਾ ਗਹਿਣੇ ਤੋੜ ਤੋੜ ਕੇ ਹਾਰ ਸ਼ਿੰਗਾਰ ਲਾ ਲਾ ਕੇ ਸੱਟੀ ਜਾਂਦੀ ਆ। ਓਹ Khalsa ਜੀ ਅੱਗੇ ਵਧੇ ਨੇ, ਨਜ਼ਰ ਪਈ ਇਹਨਾਂ ਦੁਸ਼ਟ ਮਲੇਸ਼ ਪਠਾਣਾ ਤੇ, ਨਜ਼ਰ ਪਈ ਇਸ ਅਬਲਾ ਤੇ, ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਤੇ, ਜੋ ਕੂਕਾ ਮਾਰ ਕੇ ਰੋ ਰਹੀ ਸੀ, ਕੁਰਲਾ ਰਹੀ ਸੀ। ਪਾਇਆ ਖੰਡੇ ਦੀ ਮੁੱਠੀ ਨੂੰ ਹੱਥ, ਸਾਢੇ ਬਾਰਾਂ ਸੇਰ ਦਾ ਖੰਡਾ ਸੀ, ਅੱਜ ਤੇ ਤਿੰਨ ਇੰਚੀ ਕਿਰਪਾਨ ਵੀ ਨਹੀਂ ਪਾ ਸਕਦੇ।
ਨੌ ਇੰਚੀ ਤੇ ਕੀ ਪਾਉਣੀ ਆ, ਨੌ ਇੰਚ ਤੇ ਕੀ ਪਾਉਣੀ ਆ। ਪਾਇਆ ਖੰਡੇ ਦੀ ਮੁੱਠੀ ਨੂੰ ਹੱਥ, ਹੈਂ, ਖੰਡੇ ਦੀ ਮੁੱਠੀ ਨੂੰ ਹੱਥ, ਮਾਫ ਕਰਨਾ Singh, ਤੇ ਬੋਲਿਆ ਜੈਕਾਰਾ ਤੇ ਇਹਨਾਂ ਤੁਰਕਾਂ ਤੇ ਟੁੱਟ ਪਏ, ਦਿੱਤੇ ਨੇ ਦੋ ਤਿੰਨ ਝੜਕਾ ਤੇ ਬਾਕੀ ਭੱਜਦਿਆਂ ਨੂੰ ਰਾਹ ਨਹੀਂ ਲੱਭਾ। ਆਖਿਆ ਬੀਬਾ ਕੌਣ ਹੈ ਤੂੰ? ਉਹ ਜਿਹੜਾ ਕਰੈਕਟਰ 'ਚ ਪੂਰਾ ਹੈ, ਹਰ ਕੰਮ 'ਚ ਪੂਰਾ। ਸਿੰਘੋ ਆਖਿਆ ਬੀਬਾ ਕੌਣ ਹੈ ਤੂੰ? ਚੱਲ ਤੈਨੂੰ ਤੇਰੇ ਘਰ ਤੱਕ ਛੱਡ ਆਈਏ। ਓਹ ਅੱਜ ਕੱਲ੍ਹ ਗੰਦੇ ਗਾਣੇ ਚੱਲ ਪਏ, ਮਨ ਡੋਲੇ ਮੇਰਾ ਤਨ ਡੋਲੇ, ਪੜ੍ਹਨ ਲੱਗਿਆ ਵੀ ਸ਼ਰਮ ਆਉਂਦੀ ਆ, ਹੈਂ ਮੇਰੇ ਦਿਲ ਗਿਆ ਗਿਆ ਕਰਾਰੇ, ਦੁਰ ਫਿੱਟੇ ਮੂੰਹ ਤੇਰਾ ਪੜ੍ਹਨ ਵਾਲੇ ਦਾ। ਕਦੀ ਤੂੰ ਚਰਖੜੀਆਂ ਤੇ ਨਹੀਂ ਡੋਲਿਆ, ਕਦੀ ਆਰਿਆਂ ਥੱਲੇ ਸਿਰ ਦੇ ਕੇ ਨਹੀਂ ਡੋਲਿਆ, ਉਹ ਕਦੀ ਤੂੰ ਬੰਦ ਬੰਦ ਕਟਵਾ ਕੇ ਨਹੀਂ ਡੋਲਿਆ, ਕਦੇ ਤੂੰ ਦੇਗਾਂ ਵਿੱਚ ਉਬਾਲੇ ਖਾ ਕੇ ਨਹੀਂ ਡੋਲਿਆ, ਓਏ ਕਦੇ ਤੂੰ ਖੋਪਰ ਲੁਹਾ ਕੇ ਨਹੀਂ ਡੋਲਿਆ, ਕਦੀ ਮਾਵਾਂ ਤੇ ਬੱਚਿਆਂ ਨੇ ਮਾਵਾਂ ਨੇ ਬੱਚਿਆਂ ਦੇ ਟੁਕੜਿਆਂ ਦੇ ਗਲਾਂ 'ਚ ਹਾਰ ਪਵਾ ਲਿਆ ਤੇ ਨਾ ਡੋਲੀਆਂ। ਬੱਲੇ ਬੱਲੇ ਬੱਲੇ, ਅੱਜ ਗ- ਇਹੋ ਜਿਹੇ ਗਾਣੇ, ਆਹਾ ਹਾ, ਜਿਹਦਾ ਮਨ ਡੋਲ ਗਿਆ ਉਹਦੇ ਪੱਲੇ ਕੀ ਰਹਿ ਗਿਆ। ਆਖਿਆ ਸੀ ਬੀਬਾ ਆਹ ਚੱਲ ਤੈਨੂੰ ਤੇਰੇ ਘਰ ਤੱਕ ਛੱਡ ਆਈਏ, ਕੌਣ ਹੈ ਤੂੰ? ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਨੇ ਆਖਿਆ Baba ਜੀ ਮੈਂ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਹਾਂ। ਬੜੀ ਵੱਡੀ ਗਲਤੀ ਕੀਤੀ ਮੇਰੇ ਪਿਤਾ ਨੇ, ਬੜੀ ਵੱਡੀ ਭੁੱਲ ਕੀਤੀ ਮੇਰੇ ਪਿਤਾ ਨੇ, ਮੈਨੂੰ ਇੱਕ ਰਾਜਪੂਤ ਦੇ ਲੜ ਲਾ ਦਿੱਤੀ। ਕਿੰਨੀ ਚੰਗੀ ਗੱਲ ਹੁੰਦੀ ਜੇ ਮੇਰਾ ਪਿਤਾ ਮੈਨੂੰ ਇੱਕ Sikh ਦੇ ਲੜ ਲਾ ਦਿੰਦਾ, ਅੱਜ ਘੱਟ- ਅੱਜ ਘੱਟੋ ਘੱਟ ਮੇਰੀ ਇੱਜ਼ਤ ਤਾਂ ਬਚੀ ਰਹਿੰਦੀ। ਆਖਿਆ Baba ਜੀ ਮੈਨੂੰ ਆਪਣੀ ਦਾਸੀ ਬਣਾ ਕੇ ਰੱਖੋ, ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਵਿੱਚ ਰਹਿ ਕੇ ਤੁਹਾਡੀ ਸੇਵਾ ਕਰਾਂਗੀ। ਆਹਾ ਆਖਿਆ ਬੀਬੀ, ਆਖਿਆ ਬੀਬਾ ਭੈਣ, ਗੱਲ ਕਰਨ ਤੋਂ ਪਹਿਲਾਂ ਸੋਚ, ਦੁਨਿਆਵੀ ਰਿਸ਼ਤਾ ਕਰਕੇ ਭਾਵੇਂ ਤੂੰ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਹੈ, ਪਰ ਧਰਮ ਦਾ ਰਿਸ਼ਤਾ ਕਰਕੇ ਨਾ ਤੂੰ ਧਰਮ ਤੂੰ ਦੀਪ Singh ਦੀ ਸੱਕੀ ਮਾਂ ਭੈਣ ਤੇ ਧੀ ਤੂੰ ਵੱਧ ਹੈ। ਚੱਲ ਬੀਬਾ ਤੈਨੂੰ ਤੇਰੇ ਘਰ ਤੱਕ ਛੱਡ ਆਈਏ। ਇਹੋ ਜਿਹੇ Sikh ਸਨ ਜਥੇ ਦੇ ਸਿੰਘਾਂ ਨੇ ਵਿਚਾਰਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜਾ ਚੰਬਾ ਦੇ ਰਾਜ ਦੇ ਰਾਜੇ ਦੀ ਲੜਕੀ ਵੱਲ ਦੇਖਦਾ, ਬਾਣੀ ਤਾਂ ਪੜ੍ਹਨੀ ਇਸੇ ਕਰਕੇ ਆ, ਕਹਿ ਦਿਓ waheguru, ਨਾਮ ਤਾਂ ਜਪਣਾ ਇਸੇ ਕਰਕੇ ਆ, ਸਾਡਾ ਕਰੈਕਟਰ ਬਣੇ, ਕਹਿ ਦਿਓ waheguru, ਸਾ- ਸਾਡਾ ਕਰੈਕਟਰ ਬਣੇ, ਸਾਡੀ ਸ਼ਰਾਬ ਛੱਡੀ ਜਾਏ, ਸਾਡੇ ਮਾੜੇ ਕਰਮ ਛੱਡੇ ਜਾਣ। ਜੇ ਬਾਣੀ ਪੜ੍ਹਦੇ ਆਂ ਰੋਟੀ ਤੇ ਖਾਣੀ ਇਸੇ ਕਰਕੇ ਕਿ ਭੁੱਖ ਦੂਰ ਹੋ ਜਾਏ, ਪਾਣੀ ਤੇ ਪੀਣਾ ਹੀ ਇਸੇ ਕਰਕੇ ਕਿ ਪਿਆਸ ਦੂਰ ਹੋ ਜਾਏ। ਜੇ ਰੋ- ਰੋਟੀ ਖਾ ਕੇ ਵੀ ਭੁੱਖ ਦੂਰ ਨਾ ਹੋਈ, ਰੋਟੀ ਖਾਣ ਦਾ ਫਾਇਦਾ ਕੀ ਹੋਇਆ? ਪਾਣੀ ਪੀ ਕੇ ਵੀ ਪਿਆਸ ਦੂਰ ਨਾ ਹੋਈ, ਪਾਣੀ ਪੀਣ ਦਾ ਫਾਇਦਾ ਕੀ ਹੋਇਆ? ਉਹ ਬਾਣੀ ਪੜ੍ਹ ਕੇ ਵੀ ਜੇ ਮਾੜੇ ਕੰਮ ਨਾ ਛੱਡੇ, ਫਿਰ ਬਾਣੀ ਪੜ੍ਹਨ ਦਾ ਫਾਇਦਾ ਕੀ ਹੋਇਆ? ਆ ਜਥੇ ਦੇ ਸਿੰਘਾਂ ਨੇ ਵਿਚਾਰਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਜਿਹੜਾ ਚੰਬਾ ਦੇ ਰਾਜ ਦੇ ਰਾਜੇ ਦੀ ਲੜਕੀ ਵੱਲ ਝਾਕਦਾ ਉਹਦਾ ਮਨ ਕਾਬੂ 'ਚ ਨਹੀਂ ਰਹਿੰਦਾ, ਚਲਾਏ ਮਾਨ ਨਹੀਂ ਰਹਿੰਦਾ। ਜਥੇ ਦੇ ਸਿੰਘਾਂ ਨੇ ਆਖਿਆ ਇੰਜ ਕਰੋ ਬਈ, ਚੰਬਾ ਦੇ ਰਿਆਸਤ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਨੂੰ ਇਹਦੇ ਘਰ ਤੱਕ ਛੱਡ ਕੇ ਆਉਣ ਦੀ ਡਿਊਟੀ ਵੀ ਬਾਬਾ ਦੀਪ ਸਿੰਘ ਦੀ ਲਾਈ ਜਾਏ। ਆਖਿਆ ਬਾਬਾ ਜੀ, ਜਥੇ ਦੇ ਸਿੰਘਾਂ ਨੇ ਬੜੀ ਕਿਰਪਾ ਕੀਤੀ, ਜਿੱਥੇ ਦੀ ਇੱਜ਼ਤ ਬਚਾਈ ਉੱਥੇ ਕਿਰਪਾ ਕਰਕੇ ਇਹਨੂੰ ਇਹਦੇ ਘਰ ਤੱਕ ਛੱਡ ਕੇ ਆਉਣ ਦੀ ਕਿਰਪਾਲਤਾ ਵੀ ਆਪ ਕਰੋ। ਆਖਿਆ ਜੀ ਸੱਤ ਬਚਨ ਸਿੰਘੋ, ਸੱਤ ਬਚਨ ਸਿੰਘੋ। ਆਖਿਆ ਚੱਲ ਭੈਣ, ਤੈਨੂੰ ਤੇਰੇ ਘਰ ਤੱਕ ਛੱਡ ਆਈਏ, ਤੇਰੇ ਘਰ ਤੱਕ ਛੱਡ ਆਈਏ। ਅੱਗੇ ਤੁਰ ਪਏ ਨੇ। ਜਪਜੀ Sahib ਦੇ ਪਾਠ, ਇਕਵੰਜਾ ਜਪਜੀ Sahib ਦੇ ਪਾਠ, ਗੁਰੂ ਘਰ ਦੀਆਂ ਬੇਅੰਤ ਡਿਊਟੀਆਂ, ਚਾਰ Guru Granth Sahib ਦੇ ਸਰੂਪ ਲਿਖਣੇ। Khalsa ਦੀ ਸਤਾਸੀ ਵਰ੍ਹੇ ਦੀ ਉਮਰ, ਆਹਾ ਕਲਗੀਧਰ ਦਾ ਸਿਰ ਲੱਤ ਸੂਰਮਾ ਓਏ Singh, ਇੱਕ ਹੱਥ ਤੇ ਸੀਸ ਤੇ ਦੂਜੇ ਹੱਥ 'ਚ ਖੰਡਾ। ਇਹ ਵਿਚਾਰ ਹੁਣ ਜਰਾ ਕੱਲ੍ਹ ਨੂੰ ਹੋਵੇਗੀ, ਪਰ ਆਪਾਂ ਇੱਧਰ ਨੂੰ ਆਈਏ। ਬਾਬਾ ਜੀ ਜਪਜੀ Sahib ਦਾ ਪਾਠ ਕਰਦੇ ਜਾ ਰਹੇ ਨੇ। ਆਹਾ ਜਦੋਂ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਨੂੰ ਇਹਦੇ ਘਰ ਛੱਡ ਕੇ ਆਏ ਨਾ, ਜਥੇ ਦੇ ਸਿੰਘਾਂ ਨੇ ਪੁੱਛਿਆ ਸੀ, ਬਾਬਾ ਜੀ ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ, ਜਿਹੜਾ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਵੱਲ ਝਾਕਦਾ ਉਹਦਾ ਮਨ ਚਲਾਇਮਾਨ ਹੋ ਜਾਂਦਾ, ਕਾਬੂ 'ਚ ਨਹੀਂ ਰਹਿੰਦਾ। ਬਾਬਾ ਜੀ ਕਿਰਪਾ ਕਰਕੇ ਦੱਸੋ, ਜਦੋਂ ਆਪ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਨੂੰ ਉਹਦੇ ਘਰ ਤੱਕ ਛੱਡਣ ਵਾਸਤੇ ਗਏ, ਤੁਹਾਡੇ ਮਨ ਦੀ ਅਵਸਥਾ ਕਿਹੋ ਜਿਹੀ ਸੀ? ਭਲਾ ਤੁਹਾਡੇ ਮਨ ਤੇ ਵੀ ਚੰਬਾ ਦੇ ਰਿਆਸਤ ਦੇ ਰਾਜੇ ਦੀ ਲੜਕੀ ਦੀ ਸੁੰਦਰਤਾ ਦਾ ਕੋਈ ਅਸਰ ਹੋਇਆ? ਆਹ ਆਖਿਆ ਸੀ ਬਾਬਾ ਦੀਪ ਸਿੰਘ ਨੇ, ਉਹ ਸਿੰਘੋ ਕੀ ਨਿਕੰਮੀ ਗੱਲ ਕਰ ਦਿੱਤੀ, ਸਿੰਘੋ ਕੀ ਛੋਟੀ ਜਿਹੀ ਗੱਲ ਕਰਤੀ ਓਏ ਸਿੰਘੋ। ਇੱਕ ਪਾਸੇ ਮਿੱਟੀ ਦਾ ਬੁੱਤ ਸੀ, ਦੂਜੇ ਪਾਸੇ ਕਲਗੀਧਰ ਦਾ ਪੁੱਤ ਸੀ ਓਏ। ਭਲਾ ਕਲਗੀਧਰ ਦੇ ਪੁੱਤ ਦੇ ਮਨ ਤੇ ਇੱਕ ਮਿੱਟੀ ਦੇ ਬੁੱਤ ਦਾ ਕੀ ਅਸਰ ਹੋਣਾ ਸੀ? Singh ਉਹ ਮਰਜੀਵੜੇ ਗੁਰੂ ਕੇ ਸਿੱਖ ਬਾਬਾ ਦੀਪ ਸਿੰਘ, ਉਹ ਜਿਹਨੇ ਚੀਰਿਆ ਹੋਵੇ ਸੱਤਾਂ ਸਮੁੰਦਰਾਂ ਨੂੰ, ਜਿਹੜਾ ਸੱਤਾਂ ਸਮੁੰਦਰਾਂ ਨੂੰ ਤਰ ਕੇ ਲੰਘ ਜਾਏ, ਇੱਕ ਦਰਿਆ ਤਰਨਾ ਕੀ ਔਖਾ ਹੈ? ਜਿਹਨੇ ਚੀਰਿਆ ਹੋਵੇ ਸੱਤਾਂ ਸਮੁੰਦਰਾਂ ਨੂੰ, ਉਹਦੇ ਲਈ ਦਰਿਆਵਾਂ ਤਰ ਕੇ ਜਾਣਾ ਪਾਰ ਕੀ ਓਏ। ਸਿਰ ਕੱਟਣ ਤੋਂ ਬਾਅਦ ਵੀ ਰਹੇ ਲੜਦਾ, ਸਿਰ ਕੱਟਣ ਤੋਂ ਬਾਅਦ ਵੀ ਰਹੇ ਲੜਦਾ, ਇਸ ਤੋਂ ਵੱਧ ਸਕਣਾ ਕਿਸੇ ਮਾਰ ਵੀ ਕੀ ਹੈ। Khalsa ਜੀ ਉਹਨਾਂ ਭੁੱਲਾਂ ਦੀ ਮਾਫੀ। Khalsa ਜੀ ਦਾਸ ਆਪ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।